लोकसभा सीट जिस नु हॉट सीट ਵੀ ਕਿਹਾ ਜਾਂਦਾ ਹੈ ਪੂਰੇ ਪੰਜਾਬ ਦੀ ਨਜ਼ਰ ਲੁਧਿਆਣਾ ਦੀ ਸੀਟ ਉੱਤੇ ਟਿੱਗੀ ਹੋਈ ਹੈ ਕਿਉਂਕਿ ਚਾਰੋਂ ਪਾਰਟੀਆਂ ਨੇ ਆਪਣੇ ਚਾਰ ਦੇਗਜ ਉਮੀਦਵਾਰ ਇਸ ਸੀਟ ਉੱਤੇ उतारे ਹਨ ਇਸ ਲੜੀ ਵਿੱਚ ਅੱਜ ਸ਼੍ਰੋਮਣਿਆ ਕਾਲੇ ਦਲ ਦੇ ਲੁਧਿਆਣਾ ਤੋਂ ਉਮੀਦਵਾਰ ਰਣਜੀਤ ਸਿੰਘ ਢੱਲੋਂ ਨੇ ਹੀ ਚੋਣ ਪ੍ਰਚਾਰ ਦੌਰਾਨ ਦੱਸਿਆ ਕਿ ਉਹ 13 ਮਈ ਦਿਨ ਸੋਮਵਾਰ ਨੂੰ ਨਾਮਜ਼ਦਗੀ ਪੱਤਰ ਭਰਨਗੇ ਉਨ੍ਹਾਂ ਨੇ ਕਿਹਾ ਹੈ ਕਿ ਉਨ੍ਹਾਂ ਨੇ ਬਾਰਲੀਆ ਨੂੰ ਅਜ਼ਮਾ ਕੇ ਵੇਖ ਲਿਆ ਹੈ ਫੰਡ ਲੁਧਿਆਣਾ ਵਾਸੀ ਲੁਧਿਆਣਾ ਵਾਲੇ ਨੂੰ ਬੋਟ ਪਾ ਰਹੇ ਇਸ ਮੌਕੇ ਤੇ ਉਹਨਾਂ ਨੇ ਬੋਲਦੇ ਹੋਏ ਕਿਹਾ ਹੈ ਕਿ ਉਹ ਵੱਖ-ਵੱਖ ਪ੍ਰੋਗਰਾਮਾਂ ਤੇ ਲੋਕਾਂ ਨੂੰ ਮਿਲਣ ਲਈ ਤੇ ਅਪੀਲ ਕਰਨ ਲਈ ਜਾ ਰਹੇ ਹਨ ਲੋਕਾਂ ਕੋਲੋਂ ਭਰਮਾ ਹੁੰਗਾਰਾ ਵੀ ਮਿਲ ਰਿਹਾ ਹੈ ਲੁਧਿਆਣਾ ਤੋਂ सुरेंद्र ਸੋਨੀ ਦੀ ਰਿਪੋਰਟ ਲੋਹਾਰਾ ਨਗਰ ਦੇ ਲਾਗੇ ਬਾਬਾ ਵਿਜੇ ਚਾਲਜੀ ਵੱਲੋਂ ਲੰਗਰ ਦੀ ਪੰਡਾਰੇ ਦੀ ਰੋਸਦਾਨਾ ਪੰਡਾਰਾ ਲਾਇਆ ਗਿਆ ਜੀ ਜਗਵੀਰ ਸਿੰਘ ਸੋਖੀ ਜੀ ਸਾਡੇ ਹਲਕਾ ਇੰਚਾਰਜ ਆਤੋਂ ਨਗਰ ਉਹਨਾਂ ਦੇ ਨਾਲ ਮੈਨੂੰ ਇੱਥੇ ਆਉਣ ਦਾ ਅਫਸਰ ਪ੍ਰਾਪਤ ਹੋਇਆ ਨਾਲ ਮੋਹਰੀ ਸਾਹਿਬ ਨੇ ਇਸ ਸਲਾਣਾ ਭੰਡਾਰਾ ਇਹਨਾਂ ਦਾ ਲੰਗਰ ਲਾਉਂਦੇ ਨੇ ਔਰ ਇਹ ਮੈਨੂੰ ਇਹ ਪਤਾ ਲੱਗਿਆ ਇੱਥੇ ਆ ਕੇ ਵੀ ਬਾਬਾ ਕਿਰਤੀ ਆ ਆਪਣੀ ਮਿਹਨਤ ਕਰਕੇ ਕਿਰਤ ਕਰਕੇ ਆਪਣਾ ਪਰਿਵਾਰ ਪੇਟ ਪਾਲਦਾ ਤੇ ਪਰਿਵਾਰ ਪਾਲਦਾ ਆ ਜਿਹੜਾ ਇੱਕ ਭੰਡਾਰਾ ਲਾਉਂਦੇ ਨੇ ਇਹ ਇਹਨਾਂ ਦੇ ਬਰਬਾ ਕੋਈ ਇਹਨਾਂ ਨੂੰ ਮਿਲਿਆ ਹੋਇਆ ਕੋਈ ਇਹਨਾਂ ਨੂੰ ਕਿਸੇ ਸਥਾਨ ਦੀ ਸੇਵਾ ਕਰਦੇ ਆ ਉੱਥੋਂ ਇਹਨਾਂ ਨੂੰ ਬਰ ਮਿਲਿਆ ਹੋਇਆ ਉੱਥੇ ਰੋਟੀ ਨਹੀਂ ਚਾਉਂਦੇ ਆਮ ਕਰਕੇ ਆਪੇ ਰੋਟੀ ਚਲਾਉਂਦੇ ਨੇ ਸਥਾਨਾਂ ਤੋਂ ਪ੍ਰਕਿਰਤੀ ਬਾਬਾ ਮੈਂ ਕਹਿੰਦਾ ਵੀ ਇਸ ਤਰ੍ਹਾਂ ਦਾ ਕੋਈ ਨਾ ਕੋਈ ਇਹਨਾਂ ਤੇ ਪਰਮਾਤਮਾ ਦੀ ਲੋ ਜੀ 13 13 ਤਰੀਕ ਨੂੰ ਸਰ ਕਿੰਨੇ ਵਜੇ ਤੱਕ ਪਹੁੰਚ ਜਾਉਂਗੇ ਤੁਸੀਂ ਦੇਖੋ ਉਹ ਤਾਂ ਹੁਣ ਪ੍ਰੋਗਰਾਮ ਬਣੂਗਾ ਸਾਲਾ ਨਾਲ ਡਿਟੇਲ ਅਸੀਂ ਪਾਟ ਕਰਾਉਣਾ ਵਾ ਕਿਤੇ ਦਫਤਰ ਖੋਲਣਾ ਉਸ ਤੋਂ ਬਾਅਦ ਅਸੀਂ ਜਾਵਾਂਗੇ ਉਹ ਉਸ ਦਿਨ ਸਵੇਰੇ ਜਾਂ ਐਤਵਾਰ ਸ਼ਾਮ ਨੂੰ ਪਤਾ ਲੱਗ ਜਾਊਗਾ ਸਾਰਾ ਜੀ ਤੇ ਲੋਕਾਂ ਨੂੰ ਕੀ ਕਹਿਣਾ ਚਾਹਦੇ ਸਰ ਲੋਕਾਂ ਨੂੰ ਅਪੀਲ ਆ ਵੀ ਲੁਧਿਆਣਾ ਵੀ ਨੂੰ ਜਿਤਾਓ ਲੁਧਿਆਣੇ ਸ਼ਹਿਰ ਦੀ ਗੱਲ ਕਰਨ ਵਾਲਾ ਜਿਤਾਓ ਲੁਧਿਆਣੇ ਦਾ ਰਹਿਣ ਵਾਲਾ ਜਿਤਾਓ ਬਾਹਰਲੇ ਲੋਕਾਂ ਨੂੰ ਆਪਾਂ ਪਰਖ ਲਿਆ ਪਹਿਲਾਂ ਦੇਖ ਲਿਆ ਹਣਾ ਆਪਾਂ ਨੁਕਸਾਨ ਉਠਾਇਆ ਬਹੁਤ ਜ਼ਿਆਦਾ ਲੁਧਿਆਣਾ ਬਹੁਤ ਪਛੜ ਗਿਆ ਲੁਧਿਆਣੇ ਦਾ ਵਿੱਚੋਂ ਜੋ ਕੋਈ ਹੋਊਗਾ ਨੂੰ ਪਤਾ ਹੋਊ ਸਮੱਸਿਆਵਾਂ ਨੇ ਕੀ ਨੇ ਉਹ ਸਾਰੀਆਂ ਸੁਸਾਇਟੀਆਂ ਸੁਭਾਵਾਂ ਨੂੰ ਸੰਗਠਨਾਂ ਨੂੰ ਵਪਾਰ ਮੰਡਲਾਂ ਨੂੰ ਹਣਾ ਇੰਡਸਟਰੀ ਦੇ ਜਿਹੜੇ ਸੰਗਠਨ ਨੇ ਉਹਨਾਂ ਨੂੰ ਜਾਣਦਾ ਹੋਵੇ ਨੇੜੇ ਉਹਨਾਂ ਦੇ ਵਿੱਚ ਬੈਠਦਾ ਹੋਵੇ ਉਹਨਾਂ ਦੀ ਗੱਲ ਸੁਣਦਾ ਹੋਵੇ ਉਹਨਾਂ ਦੀ ਗੱਲ ਸਮਝਦਾ ਹੋਵੇ ਉਹਨੂੰ ਫਿਰ ਐਂਡ ਤੱਕ ਪਹੁੰਚਾਉਣ ਦੀ ਸਮਰੱਥਾ ਰੱਖਦਾ ਹੋਵੇ ਲੁਧਿਆਣੇ ਦੇ ਸ਼ਹਿਰ ਦਾ ਬੰਦਾ ਚਾਹੀਦਾ